ਚਲ ਆ ਜਾ ਹੁਣ, ਕੀ ਢੀਚਕ ਢੀਚਕ, ਮੈਂ ਬੁੜੀ ਆ 70 ਸਾਲ ਦੀ, ਮੈਂ ਤੁਰੀ ਜਾਨੀ ਆ। ਆ ਤੇਰੇ ਕਰਕੇ ਆਹ ਲਿਆਂਦੀਆਂ ਨਾਲ ਵੀ ਇਹਨੂੰ ਪਹਾੜਾਂ ਦੀ ਸੈਰ ਕਰਾ ਲਿਆਈਏ ਮਾੜੀ ਮੋਟੀ, ਇਹਦਾ ਦਿਮਾਗ ਕੁਛ ਸ਼ੁੱਧ ਹੋ ਜਾਵੇ। ਤੇਰਾ ਤਾਂ ਉਹੀ ਹਾਲ ਆ, ਤੂੰ ਤਾਂ ਆਪ ਕਮਲੀ ਹੈਗੀ, ਪੂਰਾ ਟੱਬਰ ਹੀ ਕਮਲਾ ਕੀਤਾ ਪਿਆ ਇਹਨੇ।
ਕੀ ਆ ਮੰਮੀ, ਆ ਤੁਰੀ ਤਾਂ ਜਾਨੀ ਆ, ਹੋਰ ਕਿੱਦਾਂ ਤੁਰਾਂ? ਆ ਤੁਸੀਂ ਘਰੇ ਵੀ ਹਲ ਹਲ ਕਰਦੇ ਫਿਰਦੇ ਹੋ, ਇੱਥੇ ਆ ਕੇ ਵੀ। ਤੁਸੀਂ ਆਪ ਨਹੀਂ ਜੇ ਸਾਹ ਲੈਣਾ ਤਾਂ ਘੱਟੋ ਘੱਟ ਆਪਣੀ ਜ਼ੁਬਾਨ ਨੂੰ ਹੀ ਸਾਹ ਦਵਾ ਲਓ।
ਇੱਥੇ ਆ ਕੇ ਵੀ ਜ਼ਬਾਨ ਮਾਰਨੋਂ ਨਹੀਂ ਹਟਦੀ, ਆ ਲੈਣ ਦੇ ਮੇਰੇ ਪੁੱਤ ਨੂੰ, ਤੇਰੇ ਤਾਂ ਮੈਂ ਹੱਡ ਪੋਲੇ ਕਰਾਉਣੀ ਆ ਇੱਥੇ ਹੀ, ਤੂੰ ਜਿਹੜੀ ਹੱਥ ਚੱਕੀ ਹੋਈ ਆ ਇੰਨੀ।
ਨਾ ਤੁਸੀਂ ਮੈਨੂੰ ਘਰੇ ਚੱਜ ਨਾਲ ਬੋਲਣ ਦੇਣਾ ਨਾ ਇੱਥੇ। ਗੱਲ ਤਾਂ ਇਹ ਆ ਵੀ ਤੁਸੀਂ ਮੈਨੂੰ ਚੱਜ ਨਾਲ ਜੀਣ ਨਹੀਂ ਦੇਣਾ।
ਚੱਲ ਛੱਡ ਮੰਮੀ, ਬਸ ਕਰੋ, ਆਪਣੇ ਆਪ ਪਿੱਛੇ ਵੀਰੇ ਨਾਲ ਟੱਲਮ ਟੱਲੀਆਂ ਕਰਦੀ ਤੁਰੀ ਆਊ, ਆਪਾਂ ਚੱਲਦੇ ਆਂ।
ਉਹ ਕੀ ਗੱਲ, ਤੂੰ ਐਂ ਬੈਠੀ ਆ?
ਤੁਸੀਂ ਇੰਨਾ ਲੇਟ ਕਿਵੇਂ ਹੋ ਗਏ? ਮੈਂ ਤੁਹਾਨੂੰ ਦੇਖੀ ਜਾਂਦੀ ਸੀ।
ਉਹ ਮੈਂ ਤਾਂ ਲੇਟ ਹੋਣਾ ਹੀ ਸੀ, ਆ ਜਿਹੜੇ ਅੱਧੇ ਪਿੰਡ ਦੇ ਪਰਸ ਮੈਨੂੰ ਚੁਕਾਏ ਹੋਏ ਆ। ਤੇ ਮੈਨੂੰ ਇਹ ਦੱਸ, ਤੂੰ ਇੱਥੇ ਬੈਠੀ ਆ ਤੇ ਬੇਬੇ ਹੋਣੀ?
ਉਹ ਤਾਂ ਚਲੇ ਗਏ।
ਐਂ ਬੈਠ ਕੇ ਨਹੀਂ ਸਰਨਾ, ਆ ਤੈਨੂੰ ਖੁੱਲੇ ਜੇ ਵਾਤਾਵਰਨ ਚ ਤਾਂ ਲੈ ਕੇ ਆਂਦਾ ਵੀ ਸ਼ੁੱਧ ਹਵਾ ਤੇਰੇ ਦਿਮਾਗ ਨੂੰ ਮਿਲੇ ਤੇ ਤੂੰ ਤੰਦਰੁਸਤ ਹੋਵੇਂ।
ਸੁਆਹ ਠੀਕ ਹੋਣਾ ਆ, ਘਰ ਬੈਠੀ ਬਾਹਰ ਆਈ ਮੈਂ ਇੱਕ ਬਰਾਬਰ ਹੀ ਆ। ਆ ਸੀਸੀਟੀਵੀ ਕੈਮਰੇ ਤਾਂ ਤੁਸੀਂ ਨਾਲ ਲਿਆਂਦੇ ਹੋਏ ਨੇ, ਇੰਨੀ ਟੋਕਾ ਟਾਕੀ ਕਰਦੇ ਆ, ਘਰ ਨਾਲੋਂ ਵੱਧ ਹੀ ਇੱਥੇ ਲੱਗੇ ਹੋਏ ਨੇ। ਜੇ ਐ ਮੇਰੀ ਸਿਹਤ ਦਾ ਬਹੁਤਾ ਹੀ ਤੁਹਾਨੂੰ ਫਿਕਰ ਸੀ ਨਾ ਤਾਂ ਇਕੱਲੇ ਆਉਂਦੇ, ਇਹਨਾਂ ਨੂੰ ਨਾਲ ਸਾਰਿਆਂ ਨੂੰ ਘੜੀਸਣ ਦੀ ਕੀ ਲੋੜ ਸੀ?
ਤੇਰੇ ਦਿਮਾਗ ਤੇ ਤਾਂ ਨਾ ਸੱਚੀ ਪਰਦਾ ਹੀ ਪਿਆ ਹੋਇਆ, ਉਹਨਾਂ ਦੀਆਂ ਚੰਗੀਆਂ ਕਈਆਂ ਗੱਲਾਂ ਵੀ ਤੈਨੂੰ ਬੁਰੀਆਂ ਲੱਗਦੀਆਂ ਨੇ।
ਤੁਹਾਡੇ ਦਿਮਾਗ ਤੇ ਮੇਰੇ ਨਾਲੋਂ ਵੱਧ ਪਰਦਾ ਪਿਆ ਹੋਇਆ, ਜਿਹੜੀਆਂ ਤੁਹਾਨੂੰ ਉਹਨਾਂ ਦੀਆਂ ਬੁਰੀਆਂ ਗੱਲਾਂ ਵੀ ਚੰਗੀਆਂ ਲੱਗਦੀਆਂ ਨੇ।
ਤੈਨੂੰ ਸਮਝਾਉਣਾ ਤੇ ਕੰਧ 'ਚ ਟੱਕਰ ਮਾਰਨਾ ਇੱਕ ਬਰਾਬਰ ਹੀ ਗੱਲ ਹੈ। ਚੱਲ ਉੱਠ ਚੱਲ ਹੁਣ, ਐਦਾਂ ਤਾਂ ਇੱਥੇ ਤੂੰ ਸ਼ਾਮ ਤੱਕ ਬੈਠੀ ਰਵੇਂਗੀ। ਥੋੜਾ ਜਿਹਾ ਜ਼ੋਰ ਲਾ, ਸਾਹ ਜਿਹਾ ਚੜੇ ਤੇ ਦਿਮਾਗ ਕੰਮ ਕਰਨਾ ਸ਼ੁਰੂ ਕਰੇ ਤੇਰਾ।
ਆਹ ਆਪਦੀ ਮਾਂ ਨੂੰ ਥੋੜਾ ਜਿਹਾ ਪਰੇ ਰੱਖੋ, ਦਿਮਾਗ ਆਪੇ ਹੀ ਕੰਮ ਕਰਨ ਲੱਗ ਜਾਣਾ। ਨਾ ਆ ਗਿਆ ਹੁਣ ਤੁਹਾਨੂੰ ਸਾਰਿਆਂ ਨੂੰ ਯਾਦ? ਜੇ ਇਹ ਦੋਨੇ ਹਰੇਕ ਜਗ੍ਹਾ ਸਾਡੇ ਨਾਲ ਜਾ ਸਕਦੀਆਂ ਨੇ ਤਾਂ ਮੇਰੇ ਭਰਾ ਭਰਜਾਈ ਕਿਉਂ ਨਹੀਂ ਜਾ ਸਕਦੇ?
ਤੂੰ ਆਪਦੇ ਭਰਾ ਭਰਜਾਈ ਦਾ ਮੇਰੀਆਂ ਕੁੜੀਆਂ ਨਾਲ ਮੁਕਾਬਲਾ ਕਰਨ ਲੱਗੀ ਆ? ਇਹ ਘਰ ਦੀਆਂ ਧੀਆਂ, ਇਹ ਲੋਕ।
ਲੋਕ ਹੋਣਗੇ ਤੁਹਾਡੇ ਲਈ, ਮੇਰੇ ਲਈ ਤਾਂ ਇਹ ਮੇਰੇ ਪੇਕੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਸਹੁਰੇ ਆ ਜਿਹੜੇ ਨੋਹ ਦੇ ਪੇਕਿਆਂ ਨੂੰ ਆ ਲੋਕ ਹੀ ਕਿਉਂ ਦੱਸਦੇ ਨੇ।
ਭੈਣੇ, ਜੇ ਸਾਨੂੰ ਨਾਲ ਨਹੀਂ ਲਿਜਾਣਾ ਚਾਹੁੰਦੇ ਤਾਂ ਅਸੀਂ ਨਹੀਂ ਜਾਂਦੇ।
ਦੀਦੀ, ਤੁਸੀਂ ਸਾਡੇ ਕਰਕੇ ਨਾ ਆਪਣੇ ਘਰ 'ਚ ਕਲੇਸ਼ ਨਾ ਪਾਓ।
ਭਾਬੀ, ਕਲੇਸ਼ ਨਾ ਤੁਹਾਡੇ ਕਰਕੇ ਨਹੀਂ ਪੈ ਰਿਹਾ, ਇਹ ਪਾ ਰਹੇ ਨੇ। ਨੂੰਹ ਨੂੰ ਕੋਈ ਹੱਕ ਹੀ ਨਹੀਂ ਹੁੰਦਾ ਵੀ ਆਪਦੇ ਪੇਕਿਆਂ ਨੂੰ ਕਿਤੇ ਨਾਲ ਲੈ ਕੇ ਚੱਲ ਪਵੇ?
ਨਾ ਹੁਣ ਤੂੰ ਬੋਲਦਾ ਨਹੀਂ, ਚੁੱਪ ਕੀਤਾ ਬੈਠਾ।
ਇਹ ਕੁੜੀਆਂ ਬਾਰੇ ਕੀ ਬੋਲੀ ਜਾਂਦੀ ਆ?
ਗੱਲ ਕੁੜੀਆਂ ਦੀ ਨਹੀਂ ਹੈਗੀ। ਤੁਸੀਂ ਮੈਨੂੰ ਦੱਸੋ, ਆਪਣਾ ਕੋਈ ਇਦਾਂ ਦਾ ਟੂਰ ਹੈਗਾ ਜਿੱਥੇ ਇਹ ਦੋਨੇ ਨਾਲ ਨਾਲ ਗਈਆਂ ਹੋਣ? ਆਪਣਾ ਪ੍ਰੋਗਰਾਮ ਬਾਅਦ ਚੋਂ ਬਣਦਾ ਆ ਤੇ ਆਹ ਮੰਮੀ ਚੱਕ ਕੇ ਪਹਿਲਾਂ ਇਹਨਾਂ ਨੂੰ ਫੋਨ ਕਰ ਦਿੰਦੀ ਆ ਵੀ ਆ ਜਾਓ ਬਈ, ਗੈਬੀ ਤੇ ਕਰਮੇ ਨੇ ਜਾਣਾ, ਆਪਾਂ ਨਾਲ ਚੱਲਦੇ ਆ। ਤੇ ਹੁਣ ਅਚਾਨਕ ਆ ਮੇਰੇ ਭਰਾ ਭਰਜਾਈ ਆ ਗਏ ਨੇ ਤਾਂ ਇਹ ਕਿਉਂ ਨਹੀਂ ਨਾਲ ਜਾ ਸਕਦੇ ਹੈਗੇ?
ਭਾਬੀ, ਇਹ ਅਚਾਨਕ ਨਹੀਂ ਆਏ ਹੈਗੇ, ਤੂੰ ਜਾਣ ਬੁੱਝ ਕੇ ਇਹਨਾਂ ਨੂੰ ਬੁਲਾਇਆ ਆ ਸਾਨੂੰ ਨੀਵਾਂ ਦਿਖਾਉਣ ਵਾਸਤੇ।
ਮੈਨੂੰ ਕੀ ਲੋੜ ਆ ਗੁੱਡੀ ਤੈਨੂੰ ਨੀਵਾਂ ਦਿਖਾਉਣ ਦੀ? ਕਿਹੜੀ ਭਰਜਾਈ ਆ ਜਿਹੜੀ ਇਹ ਚਾਹੂਗੀ ਵੀ ਉਹ ਆਪਦੀ ਨਣਦ ਨੂੰ ਨੀਵਾਂ ਦਿਖਾਵੇ? ਇਹ ਤਾਂ ਨਣਦਾਂ ਹੀ ਹੁੰਦੀਆਂ ਨੇ ਜਿਹੜੀਆਂ ਆਨੀ ਬਹਾਨੀ ਐਵੇਂ ਆਪਣੇ ਭਰਾ ਭਰਜਾਈ ਨੂੰ ਨਿੰਦੀ ਜਾਣਗੀਆਂ। ਮੇਤੋਂ ਨਹੀਂ ਬਹਿਸ ਬਸਾਈਆਂ ਜਿਹਾ ਹੁੰਦਾ। ਮੁੱਕ ਦੀ ਗੱਲ ਤਾਂ ਇਹ ਆ, ਜੇ ਇਹਨਾਂ ਦੋਨਾਂ ਨੂੰ ਨਹੀਂ ਨਾ ਲੈ ਕੇ ਜਾਣਾ ਤਾਂ ਮੈਂ ਵੀ ਫਿਲਮ ਨਹੀਂ ਦੇਖਣ ਜਾਣਾ। ਤੁਸੀਂ ਚਾਰੇ ਜਾਣੇ ਜਾ ਕੇ ਦੇਖਿਓ।
ਇਹ ਕੀ ਗੱਲ ਹੋਈ? ਹੁਣ ਤੂੰ ਬਣਿਆ ਬਣਾਇਆ ਪ੍ਰੋਗਰਾਮ ਖਰਾਬ ਕਰੇਗੀ ਵੀ ਇਹਨਾਂ ਨੇ ਨਹੀਂ ਜਾਣਾ ਤਾਂ ਤੂੰ ਵੀ ਨਹੀਂ ਜਾਣਾ। ਤੂੰ ਚੁੱਪ ਕਰਕੇ ਨਾਲ ਜਾਣ ਦੀ ਤਿਆਰੀ ਕਰ ਤੂੰ।
ਹੁਣ ਇਹ ਭਰਾ ਭਰਜਾਈ ਕਰਕੇ ਨਾ ਪੂਰਾ ਕਲੇਸ਼ ਪਾਉਣ ਤੇ ਤੁਲੀ ਹੋਈ ਆ। ਹੁਣ ਇਹਨੂੰ ਭਰਾ ਭਰਜਾਈ ਦੀ ਪੂਰੀ ਸ਼ਹਿ ਆ, ਤਾਂ ਇਹ ਐਂ ਕਰਦੀ ਆ।
ਚਲੋ ਠੀਕ ਆ ਫਿਰ, ਕਲੇਸ਼ ਹੀ ਮੁਕਾ ਲਓ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਆਪਦੇ ਭਰਾ ਭਰਜਾਈ ਨੂੰ ਵੀ ਇੱਕ ਪਾਸੇ ਰੱਖ ਦਿੰਨੀ ਆ, ਤੁਸੀਂ ਆਪਦੀਆਂ ਭੈਣਾਂ ਨੂੰ ਵੀ ਇੱਕ ਪਾਸੇ ਰੱਖੋ, ਕਿ ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਕਦੀ ਕਦਾਈ ਮੀਆਂ ਬੀਬੀ ਨੂੰ ਇਕੱਲੇ ਵੀ ਕਿਤੇ ਜਾਣਾ ਚਾਹੀਦਾ ਆ? ਕਹਿਣ ਨੂੰ ਤਾਂ ਆਪਾਂ ਬਾਹਰ ਘੁੰਮਣ ਚੱਲੇ ਆ, ਪਰ ਕਾਹਦਾ ਘੁੰਮਣਾ? ਘਰੇ ਵੀ ਆਪਣੇ ਆਹੀ ਕਲੇਸ਼ ਆ, ਜਦੋਂ ਆਪਾਂ ਕਿਤੇ ਬਾਹਰ ਜਾਂਦੇ ਆ ਉੱਥੇ ਵੀ ਆਹੀ ਕਲੇਸ਼ ਆ। ਤੁਹਾਨੂੰ ਨਹੀਂ ਲੱਗਦਾ ਵੀ ਮੀਆਂ ਬੀਬੀ ਨੂੰ ਵੀ ਥੋੜਾ ਜਿਹਾ ਇਕੱਲਿਆਂ ਨੂੰ ਟਾਈਮ ਚਾਹੀਦਾ ਹੁੰਦਾ? ਜੇ ਤੁਸੀਂ ਆਪਦੀ ਭੈਣਾਂ ਦੀ ਇੱਜ਼ਤ ਕਰਵਾਉਣੀ ਚਾਹੁੰਦੇ ਆ ਤਾਂ ਮੇਰਾ ਨਹੀਂ ਦਿਲ ਕਰਦਾ ਵੀ ਮੈਂ ਵੀ ਆਪਦੇ ਭਰਾ ਭਰਜਾਈ ਦੀ ਇੱਜ਼ਤ ਕਰਾਵਾਂ? ਮੇਰਾ ਤੇ ਘੁੰਮਣਾ ਨਾ ਘੁੰਮਣਾ ਇੱਕੋ ਬਰਾਬਰ ਹੁੰਦਾ। ਜਿਹੋ ਜੀ ਮੈਂ ਬਾਹਰ ਗਈ, ਉਹੇ ਜੀ ਮੈਂ ਘਰ ਬੈਠੀ। ਘਰੇ ਵੀ ਮੇਰੇ ਨਾਲ ਆਹੀ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ, ਬਾਹਰ ਜਾ ਕੇ ਵੀ ਆ ਤਾਨੇ ਮਿਹਣੇ ਮੈਨੂੰ ਸੁਣਨੇ ਪੈਂਦੇ ਆ। CCTV ਕੈਮਰੇ ਘਰੇ ਵੀ ਲੱਗੇ ਹੋਏ ਨੇ ਤੇ ਬਾਹਰ ਵੀ ਉਹੀ ਹਾਲ ਹੁੰਦਾ ਆ।
ਆ ਦੇਖ ਲੈ ਪੁੱਤ, ਮੈਨੂੰ ਤੇ ਮੇਰੀਆਂ ਧੀਆਂ ਨੂੰ CCTV ਕੈਮਰੇ ਹੀ ਦੱਸਦੀ ਆ।
ਗੱਲ ਤਾਂ ਇਹਦੀ ਮੈਨੂੰ ਕੁਛ ਕੁ ਦਿਲ ਨੂੰ ਲੱਗਦੀ ਹੈ ਵੀ ਹਰ ਜਗ੍ਹਾ ਤੇ ਆਪਾਂ ਸਾਰੇ ਇਕੱਠੇ ਹੋ ਕੇ ਚੱਲਦੇ ਆਂ ਤੇ ਆਪਾਂ ਆਪਦੀ ਮਨਮਰਜ਼ੀ ਕਰਦੇ ਆਂ, ਆਪਦੀ ਮਰਜ਼ੀ ਦੇ ਹੀ ਖਾਂਦੇ ਆਂ, ਜਿਵੇਂ ਇਹ ਕਹਿੰਦੀਆਂ ਨੇ ਉਹ ਚੀਜ਼ ਆਪਾਂ ਲੈ ਲੈਂਦੇ ਆਂ। ਇਹਦੇ ਵੱਲ ਆਪਾਂ ਤਾਂ ਕਦੇ ਧਿਆਨ ਦਿੱਤਾ ਹੀ ਨਹੀਂ ਹੈ। ਅੱਜ ਹੁਣ ਜੇ ਅਚਾਨਕ ਇਹਦੇ ਭਰਾ ਭਰਜਾਈ ਆਏ ਤੇ ਇਹਨੂੰ ਨਾਲ ਲਿਜਾਣ ਦੇ ਵਿੱਚ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਆਪਾਂ ਉਹ ਚੀਜ਼ ਨੂੰ ਕਲੇਸ਼ ਵਜੋਂ ਲੈ ਲਿਆ। ਜਦੋਂ ਆਪਾਂ ਨੂੰ ਆਪਦੀਆਂ ਇਹ ਭੈਣਾਂ ਧੀਆਂ ਨਾਲ ਲਿਜਾਂਦੇ ਖੁਸ਼ੀ ਹੁੰਦੀ ਹੈ ਤਾਂ ਕੀ ਇਹਦਾ ਆਪਦੇ ਪੇਕਿਆਂ ਤੇ ਕੋਈ ਹੱਕ ਨਹੀਂ? ਇੱਕ ਨੂੰਹ ਵੀ ਤਾਂ ਆਪਣੇ ਸਹੁਰੇ ਪਰਿਵਾਰ ਦੀ ਤਾਂ ਹੀ ਇੱਜ਼ਤ ਕਰੂ ਜੇ ਸਹੁਰਾ ਪਰਿਵਾਰ ਉਹਦੇ ਪੇਕਿਆਂ ਦੀ ਇੱਜ਼ਤ ਕਰੂ।